ਬਹੁਤ ਤੁਸੀਂ ਕਮਾਲ ਕੀਤੀ ਹੈ ਪੰਜਾਬ ਤੇ ਹਰਿਆਣੇ ਚ ਪਹਿਲਾਂ ਕਦੇ ਨਹੀਂ ਸੋਚਿਆ ਸੀ ਕਿਸੇ ਨੇ ਕਿ 92 ਸੀਟਾਂ ਲੈ ਸਕਦੀ ਕੋਈ ਪਾਰਟੀ ਪੰਜਾਬ ਦੇ ਵਿੱਚ 92 ਔਰ ਕਿੱਥੇ ਕੌਣ ਕੌਣ ਹਾਰੇ ਬਾਦਲ ਹਾਰ ਗਏ ਕੈਪਟਨ ਹਾਰ ਗਏ ਸਿੱਧੂ ਹਾਰ ਗਏ ਮਜੀਠੀਏ ਸਫਾਈ ਕਰਤੀ ਲੋਕਾਂ ਨੇ ਇਹ ਉਦੋਂ ਹੁੰਦਾ ਜਦੋਂ ਲੋਕ ਲੜਨ ਜਦ ਪਬਲਿਕ ਲੜਦੀ ਹੈ ਨਾ ਕਿਸੇ ਕੇ ਲਈ ਫਿਰ ਉਸ ਕੋ ਕੋਈ ਨਹੀਂ ਹਿਲਾ ਹਰਾ ਸਕਦਾ ਉਸ ਬੰਦੇ ਕੋ ਕੋਈ ਨਹੀਂ ਹਰਾ ਸਕਦਾ केजरीवाल जी के लिए दिल्ली की पब्लिक लड़ती है पंजाब में आम आदमी पार्टी के लिए पंजाब की जनता ने लड़ाई लड़ी तो ये काम हुआ है अभी तो उनकी आगे देख लो अकाली दल का क्या हाल हो गया पंजाब में अकाली दल का हाल देख लो किसी का भी पूछ लो भाई साहब उनका लोग तो लोग लो उनका नाम लेने को तैयार नहीं है नाम सुनने को तैयार नहीं है ये देखो ये रब दी चक्की है ए रब दी चक्की है ਇਹ ਚਲਦੀ ਥੋੜੀ ਜੀ ਹੌਲੀ ਹੈ ਪਰ ਪੀਣ ਦੀ ਬਹੁਤ ਬਰੀਕ ਹੈ ਜਿਨ੍ਹਾਂ ਨੇ ਪਾਪ ਕੀਤਾ ਜਿਨ੍ਹਾਂ ਨੇ ਗੁਰੂਆਂ ਦੀ ਬਾਣੀ ਗਲੀਆਂ ਚਰੋਲੀ ਜਿਨ੍ਹਾਂ ਨੇ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਉਹਦੇ ਵਿੱਚ ਚਿੱਟਾ ਤੋਲਿਆ ਤੇ ਫਿਰ ਪਰਮਾਤਮਾ ਦੇਖਦਾ ਹੈ ਰੱਬ ਦੇਖਦਾ ਹੈ ਨਾ ਕਸੋਂਨ ਮਾਰਦਾ ਹੈ ਨਾ ਲੱਤ ਮਾਰਦਾ ਹੈ ਰੱਬ ਜਦੋਂ ਮਾਰਦਾ ਹੈ ਮੱਤ ਮਾਰਦਾ ਹੈ ਇਹਨਾਂ ਦੀ ਮੱਤ ਵੱਜੀ ਆ ਅਸੀਂ ਆਮਕਰਾਂ ਦੇ ਮੁੰਡਿਆਂ ਮੈਂ ਤਾਂ ਮਹਿੰਦਰ ਮਾਸਟਰ ਦਾ ਮੁੰਡਾ ਸਤੋਜ ਪਿੰਡ ਤੋਂ ਆਮਕਰਾਂ ਚ ਉੱਠ ਕੇ ਆਇਆ ਗਰੀਬੀਆਂ ਚ ਉੱਠ ਕੇ ਆਇਆ ਮੈਨੂੰ ਪੱਤਰਕਾਰ ਕਹਿੰਦੇ ਆਪਕੋ ਡਰ ਨਹੀਂ ਲੱਗਦਾ ਮੈਂ ਕਿਹਾ ਕਿਸ ਬਾਤ ਦਾ ਆਪ ਇਤਨੀ ਉਚਾਈ ਪਰ ਇਤਨੀ ਉਚਾਈ ਪਰ ਚਲੇ ਗਏ ਹੈ ਮੈਂ ਕਿਹਾ ਕਿਸ ਬਾਤ ਦਾ ਡਰ ਨਹੀਂ ਲੱਗਦਾ کہیں نیچے ਆ ਗਏ ਤਾਂ ਮੈਂ ਕਹਾਂ ਜੀ 40 40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਇਆ ਏਦੋਂ ਥੱਲੇ ਹੁਣ ਕਿੱਥੇ ਜਾਈਏ ਹੋਂ ए थले तो जी मैं क्या फिर हम पानी है अगे तो फिर ना सानू ऊंचाइयों से डर लगता है ना हमें गहराइयों से डर लगता है डर लगता है तो उस भगवान से डर लगता है उस नीली शत्री वाले से डर लगता है वो समत बख्शे वो बल बख्शे हमसे कोई ऐसा फैसला ना करवाए जिससे किसी के घर का चिराग बुझ जाए हमसे ऐसे फैसले करवाए जिससे हर घर में तरक् खुशियों के, के दिए जले